ਬਾਬਾ ਬਾਲਕ ਨਾਥ ਜੀ ਸਾਡੇ ਕੋਲ ਆਏ ਆ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਉਹਨਾਂ ਦੇ ਨਾਲ ਹੀ ਸਾਡੇ ਕੋਲ ਸ੍ਰੀ ਵਿਪਨ ਸ਼ਰਮਾ ਜੀ, ਜਿਨ੍ਹਾਂ ਦਾ ਜਿਹੜੀ ਬੈਕ ਪਰ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਉਹ ਕਮਿਊਨਿਸਟ ਆ। ਇਹਨਾਂ ਨੇ ਜਿਹੜੀ ਆ ਲੋਹੀਆਂ ਚ ਆਲੇ ਦੁਆਲੇ ਜਿਹੜੇ ਮਜ਼ਦੂਰ, ਜਿਹੜੇ ਸ਼ੋਸ਼ਿਤ ਵਰਗ ਆ ਉੱਥੇ ਦਾ, ਕਿਉਂਕਿ ਜਿਹੜੀ ਲੁੱਟ ਆ ਉਹ ਇਕੱਲੀ ਮੁਲਕ ਆਪਣੇ 'ਚ ਨਹੀਂ, ਇਹ ਲੁੱਟ ਸਾਰੀ ਦੁਨੀਆ 'ਚ ਹੈ। ਸਾਡੇ ਕੋਲ ਭੈਣ ਜੋਗਿੰਦਰ ਕੌਰ ਬੈਂਸ ਜੀ, ਜਿਨ੍ਹਾਂ ਦਾ ਮਜ਼ਦੂਰਾਂ ਲਈ ਖਾਸ ਕਰਕੇ ਇੰਗਲੈਂਡ ਦੇ ਵਿੱਚ।
ਤੁਹਾਨੂੰ ਸਾਰੇ
ਸਭ ਤੋਂ ਪਹਿਲਾਂ ਮੈਂ ਆਪਣੇ ਵਿਚਾਰ ਆ ਉਹਦੇ ਵਿੱਚ ਇਸ।
ਚੱਲ ਕਾਲਜ ਵੀ ਵਧੀਆ ਬਣਾ ਦਿਓ ਤਾਂ ਕਿ ਅਸੀਂ ਚਾਹੁੰਦੇ ਹਾਂ, ਕਿਉਂਕਿ ਕੰਮ ਤਾਂ ਮਜ਼ਦੂਰਾਂ ਨੇ ਕਰਨਾ ਹੀ ਹੈ, ਕਿਤੇ ਚੰਗਾ ਵਧੀਆ ਤਰੀਕੇ ਨਾਲ ਉਹ ਬੱਚਾ ਪੜ੍ਹ ਕੇ।
ਮੈਂ ਇਸ ਗੱਲੋਂ ਖਤਰਨਾਕ ਗਿਣਦਾ, ਮੈਂ ਇਸ ਗੱਲ ਤੋਂ ਨਹੀਂ ਗਿਣਦਾ ਕਿ ਉੱਥੇ ਇੱਥੇ ਰੋਡ ਦੇ ਐਂਗਲ ਤੋਂ ਪੈਂਦੇ, ਸੌਰੀ, ਮੈਂ ਉਸ ਦਿਨ ਪਹਿਲਾਂ ਤੁਹਾਡੇ ਕੋਲ ਮੰਗ ਲੈਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤ ਬਾਲ ਜੋਗੀ ਬਾਬਾ ਪ੍ਰਗਟਨਾਥ ਜੀ, ਉਹਨਾਂ ਦੇ ਨਾਲ
ਵਿਚਾਰ ਪੇਸ਼ ਕੀਤੇ ਆ। ਉਹਨਾਂ ਸਾਹਮਣੇ ਜੇ ਮੈਂ ਬੋਲਾਂ ਤੇ ਲੱਗਦਾ ਕਿ ਸੂਰਜ ਨੂੰ ਇੱਕ ਬੀਬਾ ਦਿਖਾਉਣ ਵਾਲੀ।
ਪੜ੍ਹਾਈ ਹਮੇਸ਼ਾ ਹੀ ਤੁਹਾਡਾ ਸਾਥ ਦਿੰਦੀ ਆ, ਸੋ ਇਹ ਬਹੁਤ ਸੋ ਬਹੁਤ ਬਹੁਤ ਮੁਬਾਰਕ ਬੇਟਾ ਜੀ। ਸੋ ਇਹਨਾਂ ਦੇ ਨਾਲ ਹੀ ਅਗਲੀ ਬੇਨਤੀ ਕਰੂੰਗਾ ਨੇਹਾ ਪੁੱਤਰੀ ਅਗਲੀ ਬੇਟੀ ਸਿਮਰਨ, ਬਹੁਤ ਬਹੁਤ ਮੁਬਾਰਕਾਂ।
ਇਹਦਾ ਪ੍ਰਿੰਸੀਪਲ ਫੂਲਚੰਦ ਜੀ, ਜਿਹੜੇ ਇਹਨਾਂ ਨੇ ਸਾਰੀ ਉਮਰ ਟ੍ਰੇਡ ਯੂਨੀਅਨ ਤੇ।
ਲਾਈਨ ਦੇ ਵਿੱਚ ਨੇ। ਸੂਰਜ ਜੀ, ਆ ਜਾਓ, ਤੁਸੀਂ ਨਾਲ ਪਲੀਜ਼ ਆ ਜਾਓ। ਉਹਨਾਂ ਦਾ ਵੀ ਬਾਬਾ ਜੀ ਸਨਮਾਨ ਕਰਨ ਸ਼੍ਰੀ ਵਿਪਿਨ ਸ਼ਰਮਾ ਜੀ ਨਾਲ ਸੌਂਗ ਸਾਂਝਾ ਕੀਤਾ, ਗੀਤ ਸਾਂਝਾ ਕੀਤਾ। ਟੀਮ ਜਨਵਾਦੀ ਲੇਖਕ ਸਭਾ ਤੇ ਪ੍ਰੈਸ ਕਲੱਬ ਮੱਲੀਆਂ ਕਲੱਬ ਵੱਲੋਂ ਜਿਹੜਾ ਬਾਬਾ ਜੀ ਦਾ ਸਨਮਾਨ ਕੀਤਾ ਜਾ ਰਿਹਾ। ਸੋ
ਜੀ ਬਾਬਾ ਜੀ, ਅੱਜ ਜਿਹੜਾ ਹੈਗਾ ਵਾ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈਗਾ, ਸਕੂਲਾਂ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਜਿਹੜਾ ਹੈਗਾ ਅਵਲ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਸਾਨੂੰ ਇੱਥੇ ਸੱਦਿਆ ਗਿਆ ਹੈਗਾ ਤੇ ਅਸੀਂ ਬੱਚਿਆਂ ਨੂੰ ਸਨਮਾਨਿਤ ਕੀਤਾ ਹੈਗਾ। ਜਿਹੜੇ ਬੱਚੇ ਅਵਲ ਆਏ ਹੈਗੇ ਆ, ਚੰਗੇ ਨੰਬਰ ਲੈ ਕੇ ਆਏ ਆ, ਉਹਨਾਂ ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਹੈਗਾ ਬੱਚਿਆਂ ਨੂੰ। ਸਾਨੂੰ
ਕੀ ਬੱਚਿਆਂ ਨੂੰ ਮੈਸੇਜ ਕੀ ਆ? ਬੱਚਿਆਂ ਨੂੰ ਮੈਸੇਜ ਕੀ ਆ?
ਬੱਚਿਆਂ ਨੂੰ ਮੈਸੇਜ ਤਾਂ ਇਹੀ ਹੈ ਕਿ ਬੱਚੇ ਚੰਗੇ ਪੜ੍ਹਨ ਹੈਗਾ। ਦੇਖੋ, ਇੱਕ ਮਜ਼ਦੂਰ ਬੱਚਾ ਡਾਕਟਰ ਅੰਬੇਡਕਰ ਸਾਹਿਬ ਜਿਹੜਾ ਇੱਕ ਬੋਰੀ 'ਤੇ ਬੈਠ ਕੇ ਪੜ੍ਹ ਕੇ ਦੇਸ਼ ਦਾ ਕਾਨੂੰਨ ਮੰਤਰੀ ਬਣ ਸਕਦਾ, ਦੇਸ਼ ਦਾ ਸੰਵਿਧਾਨ ਲਿਖ ਸਕਦਾ ਹੈ। ਜਿਹੜੇ ਅੱਜ ਦੇ ਬੱਚੇ ਆ, ਕੱਲ੍ਹ ਦੇ ਭਵਿੱਖ ਹੈਗੇ ਆ। ਇਸ ਕਰਕੇ ਬੱਚਿਆਂ ਨੂੰ ਜ਼ਿਆਦਾ ਜ਼ਿਆਦਾ ਪੜ੍ਹਨਾ ਚਾਹੀਦਾ ਹੈਗਾ। ਮਾਂ ਬਾਪ ਨੂੰ ਵੀ ਆਪਣੇ ਬੱਚਿਆਂ 'ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ, ਰੋਟੀ ਘੱਟ ਖਾਣ, ਬੱਚਿਆਂ ਨੂੰ ਪੜ੍ਹਾਉਣ ਹੈਗਾ। ਇਹੀ ਸਾਡਾ ਸਾਰੇ ਜਗਤ ਦੇ ਮਾਂ ਬਾਪ ਨੂੰ ਸੁਨੇਹਾ ਹੈ।
ਠੀਕ ਹੈ। ਹਾਂਜੀ ਵਿਪਨ ਸਰ, ਅੱਜ ਪਿੰਡ ਦੇ ਵਿੱਚ ਪਹੁੰਚੇ ਆ, ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸੱਚਮੁੱਚ ਹੀ ਇੱਕ ਬੜੀ ਮੇਰੇ ਲਈ ਵੀ ਮਾਣ ਵਾਲੀ ਗੱਲ ਹੈ, ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਬੱਚਿਆਂ ਨੇ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਬਲਾਕ ਵਿੱਚੋਂ, ਡਿਸਟ੍ਰਿਕਟ ਵਿੱਚੋਂ। ਮੈਂ ਸਮਝਦਾ ਕਿ ਐਜੂਕੇਸ਼ਨ ਹੀ ਇੱਕ ਅਜਿਹਾ ਇੱਕ ਵੀਲ ਹੈ, ਇੱਕ ਸਾਧਨ ਹੈ ਜਿਹਦੇ ਨਾਲ ਕਿ ਅਸੀਂ ਬੱਚਿਆਂ ਨੂੰ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਬਦਲ ਸਕਦੇ ਹਾਂ। ਤਾਂ ਇਹ ਇੱਕ ਵਿੱਦਿਆ ਹੀ ਅਜਿਹਾ ਇੱਕ ਸਾਧਨ ਹੈ। ਇਹ ਬੱਚਿਆਂ ਨੇ ਅੱਜ ਜੋ ਇੱਥੇ ਅਚੀਵਮੈਂਟਸ ਕੀਤੀਆਂ ਹਨ, ਮੈਂ ਆਪਣੇ group of institution, Satyam group of institution ਵੱਲੋਂ ਇਹਨਾਂ ਨੂੰ ਹਾਰਦਿਕ ਮੁਬਾਰਕਬਾਦ ਦਿੰਦਾ ਹਾਂ ਤੇ ਇਹਨਾਂ ਦੇ ਪ੍ਰਮਾਤਮਾ ਅੱਗੇ ਉੱਜਲ ਭਵਿੱਖ ਦੀ ਕਾਮਨਾ ਕਰਦਾ।
ਬੱਚਿਆਂ ਨੂੰ ਕੀ ਮੈਸੇਜ ਕੀ ਆ?
ਬੱਚਿਓ, ਇਹ ਜਿਹੜੀ ਐਜੂਕੇਸ਼ਨ ਹੈ, ਇਹ ਇਹਨੂੰ ਹਮੇਸ਼ਾ ਸੀਰੀਅਸਲੀ ਲੈਣਾ ਚਾਹੀਦਾ ਹੈ, ਕਿਉਂਕਿ ਮੈਂ ਸਮਝਦਾ ਹਾਂ ਕਿ ਜਿਹੜਾ ਜਿਹੜੀ ਜਿੱਤ ਜਾਂ ਹਾਰ ਹੈ, ਉਹ ਪਰਸਨਲੀ ਉਸੇ ਬੰਦੇ ਦੀ ਹੈ। ਇਹ ਇਨਸਾਨ ਨੂੰ ਦੁਬਾਰਾ ਮੌਕਾ ਨਹੀਂ ਮਿਲਦਾ ਕਿ ਜੋ ਅੱਜ ਉਹਨੂੰ ਮੌਕਾ ਹੈ, ਅੱਜ ਜਿਹੜੀ ਉਹ ਕਲਾਸ ਪੜ੍ਹ ਰਿਹਾ ਹੈ, ਕਿ ਦੁਬਾਰਾ ਦੁਬਾਰਾ ਉਹਦੇ ਪੇਰੈਂਟਸ ਨੂੰ ਉਹ ਫੇਰ ਐਜੂਕੇਸ਼ਨ ਦੇਣਗੇ, ਇਹ ਪੋਸੀਬਲ ਨਹੀਂ। ਪਰ ਇੱਕ ਚੀਜ਼ ਜ਼ਰੂਰ ਹੈ ਉਹਦੇ ਵਿੱਚ ਕਿ ਅਗਰ ਤੁਸੀਂ ਜੋ ਵੀ ਮਾਰਕਸ ਲੈਂਦੇ ਹੋ, ਜੋ ਵੀ ਮਿਹਨਤ ਕਰਦੇ ਹੋ, ਉਹ ਤੁਹਾਡੀ ਆਪਣੀ ਹੈ, ਉਹ ਤੋਂ ਕੋਈ ਸ਼ੇਅਰ ਨਹੀਂ ਕਰ ਸਕਦਾ। ਤੇ ਇਹ ਸਭ ਤੋਂ ਵੱਡੀ ਦੁਨੀਆ ਦੀ ਇੱਕ ਅਜਿਹੀ ਦੌਲਤ ਹੈ ਕਿ ਜਿਹੜੀ ਜਿੱਤ ਵੀ ਤੁਹਾਡੀ ਹੈ ਤੇ ਹਾਰ ਵੀ ਤੁਹਾਡੀ ਹੈ।
ਹਾਂਜੀ ਬੇਟਾ, ਕੀ ਨਾਮ ਹੈ?
ਸੰਕਲਪ ਸਮਾਜ ਨਾਲ।
ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ?
ਬਹੁਤ ਵਧੀਆ ਮਹਿਸੂਸ ਹੁੰਦਾ ਪਿਆ ਹੈ ਕਿ ਸਾਨੂੰ ਅਸੀਂ ਮਿਹਨਤ ਕੀਤੀ ਸੀ, ਸਾਨੂੰ ਉਹਦਾ ਫਲ ਮਿਲਿਆ ਤੇ ਸਾਨੂੰ ਐਪਰੀਸ਼ੀਏਸ਼ਨ ਮਿਲਦੀ ਪਈ ਹੈ।
ਕਿਹੜੇ ਸਕੂਲ ਤੋਂ?
ਕੇ ਪੀ ਐਸ ਬਾਲ ਭਾਰਤੀ।
ਸਭ ਤੋਂ ਜ਼ਿਆਦਾ ਮਿਹਨਤ ਕਿਹਨੇ ਕਰਵਾਈ ਤੁਹਾਨੂੰ?
ਖੁਦ ਕੀਤੀ, ਉਸ ਤੋਂ ਬਾਅਦ ਸਾਡੇ teacher, staff and then parents.
ਮਾਂ-ਬਾਪ ਵੱਲੋਂ ਕਿੰਨਾ ਕੁ ਸਾਥ ਮਿਲਿਆ?
ਬਹੁਤ ਸਾਥ ਮਿਲਿਆ।
ਸਕੂਲ ਵੱਲੋਂ?
ਕਾਫੀ ਸਾਥ ਮਿਲਿਆ।
ਏਮ ਕੀ ਆ?
I want to be a C A, chartered accountant.
Okay, Ki message ਦੇਣਾ ਚਾਹੋਗੇ? ਅੱਜ ਬੱਚੇ ਜਿਹੜੇ ਹੈਗੇ ਆ ਮੋਬਾਈਲਾਂ ਨਾਲ ਭੱਜੇ ਜਾ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਆਪਾਂ ਨੂੰ ਹਰ ਚੀਜ਼ ਦਾ ਐਕਸਪੀਰੀਅੰਸ ਲੈਣਾ ਚਾਹੀਦਾ ਹੈ। ਜੇ ਤੁਸੀਂ ਸਪੋਰਟਸ ਵਿੱਚ ਆ, ਤੁਸੀਂ ਸਟੱਡੀਜ਼ ਕਰ ਰਹੇ ਆ, ਤੁਹਾਨੂੰ ਇਕੁਅਲ ਮਤਲਬ ਕਿ ਯੋਗਦਾਨ ਦੇਣਾ ਚਾਹੀਦਾ ਹੈ ਹਰ ਇੱਕ ਚੀਜ਼ ਨੂੰ। ਆਪਾਂ ਟਾਈਮ ਦੇਵਾਂਗੇ ਤੇ ਫਿਰ ਆਪਾਂ ਕਿਸੇ ਵੀ ਫੀਲਡ ਵਿੱਚ ਵਧੀਆ ਕਰ ਸਕਦੇ ਹਾਂ।
ਠੀਕ, thank. ਹਾਂਜੀ ਬੇਟਾ, ਕੀ ਨਾਮ?
ਨੇਹਾ।
ਨੇਹਾ, ਕੀ ਮੈਸੇਜ ਦੇਣਾ ਚਾਹੋਗੇ? ਅੱਜ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਹਮੇਸ਼ਾ ਇੱਕ ਚੀਜ਼ ਵੱਲ ਫੋਕਸ ਕਰਕੇ ਆਪਾਂ ਸਕਸੈਸਫੁਲ ਨਹੀਂ ਹੋ ਸਕਦੇ। ਜੇ ਤੁਸੀਂ ਸਿਰਫ ਪੜ੍ਹੀ ਜਾਓਗੇ ਤਾਂ ਉਹਨਾਂ ਵੀ ਤੁਸੀਂ ਜ਼ਿਆਦਾ ਕੁਝ ਨਹੀਂ ਕਰ ਸਕਦੇ। ਤੁਹਾਨੂੰ ਹਰ ਚੀਜ਼ ਵਿੱਚ ਜਾਣਾ ਚਾਹੀਦਾ ਆ, ਸਪੋਰਟਸ, ਆਰਟ, ਸਟੱਡੀਜ਼, ਹਰ ਚੀਜ਼ ਵੱਲ।
ਕੀ ਏਮ ਕੀ ਆ?
I want to do M B A. ਮੈਂ ਐਮ ਬੀ ਏ।
ਪੜ੍ਹਾਈ ਦੇ ਵਿੱਚ ਕਿੰਨੀ ਕੁ ਮੁਸ਼ਕਲ ਹੋਈ?
ਜੇ ਤੁਸੀਂ ਜ਼ਿਆਦਾ ਡੈਡੀਕੇਸ਼ਨ ਨਾਲ ਪੜ੍ਹੋਗੇ, ਫਿਰ ਮੁਸ਼ਕਿਲ ਨਹੀਂ ਹੋਣੀ।
ਮੋਬਾਈਲਾਂ ਵੱਲ ਜਿਹੜੇ ਬੱਚੇ ਧਿਆਨ ਦੇ ਰਹੇ ਹੈਗੇ, ਉਹਨਾਂ ਨੂੰ ਕੀ ਮੈਸੇਜ ਆ?
ਕੁਛ ਵਧੀਆ ਸਿੱਖਣਾ ਚਾਹੀਦਾ ਮੋਬਾਈਲਸ ਤੋਂ, ਗਲਤ ਯੂਜ਼ ਨਹੀਂ ਕਰਨਾ ਚਾਹੀਦਾ।
ਕਿਹੜੇ ਸਕੂਲ ਤੋਂ?
ਕੇ ਪੀ ਐਸ ਪਾਲ ਬਹਾਦਰ।
ਕਿਹੜੀ ਕਕਸ਼ਾ ਚੋਂ?
ਟੈਂਥ ਵਿੱਚ।
ਕਿੰਨੇ ਨੰਬਰ?
ਮੇਰੇ ਫੋ ਸਿਕਸ ਫਿਫਟੀ ਵਿੱਚੋਂ ਸਿਕਸ ਟਵੰਟੀ ਏਟ।
ਨੰਬਰ ਹੀ ਭੁੱਲ ਗਏ ਆਪਣੇ।
ਖੁਸ਼ੀ ਚ।
ਓਕੇ, ਠੀਕ ਹੈ।
Thank you.
Ki message ਦੇਣਾ ਚਾਹੋਗੇ?
ਪੜ੍ਹਨਾ ਚਾਹੀਦਾ ਸਾਰਿਆਂ ਨੂੰ।
ਓਕੇ।